ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ਾ ਮੁਤਾਬਿਕ ਤੁਹਾਡਾ ਐਮਐਲਏ ਤੁਹਾਡੇ ਦੁਵਾਲ ਪ੍ਰੋਗਰਾਮ ਤਹਿਤ ਨਾਬਾ ਬਲਾਕ ਦੇ ਪਿੰਡ ਦੰਦਰਾਲਾ ਕਰੋੜ ਦੇ ਪਿੰਡ ਵਿੱਚ ਪਹੁੰਚੇ ਅਤੇ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਇਸ ਮੌਕੇ ਕਲਕੱਤਾ ਮਹਿਲਾ ਡਾਕਟਰ ਹਤਿਆਕਾਂਡ ਮਾਮਲੇ ਬਾਰੇ ਬੋਲਦਿਆਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਇਸ ਘਟਨਾ ਤੋਂ ਬਾਅਦ ਸਾਰੇ ਦੇਸ਼ ਤੇ ਡਾਕਟਰ ਸਦਮੇ ਦੇ ਵਿੱਚ ਨੇ ਮੈਂ ਵੀ ਉਹਨਾਂ ਡਾਕਟਰਾਂ ਦੇ ਵਿੱਚੋਂ ਇੱਕ ਆ 2017 ਅਤੇ 2018 ਦੌਰਾਨ ਕੇਂਦਰ ਸਰਕਾਰ ਨੂੰ ਕਿਹਾ ਸੀ ਕਿ ਡਾਕਟਰਾਂ ਦੀ ਸੁਰੱਖਿਆ ਦੇ ਲਈ ਅਜਿਹਾ ਕਾਨੂੰਨ ਬਣਾਇਆ ਜਾਵੇ ਜੋ ਕੋਈ ਵਿਅਕਤੀ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੰਦਾ ਹੈ ਤਾਂ ਉਸ ਦੀ ਜਮਾਨਤ ਨਾ ਹੋਵੇ ਪਰ ਕੇਂਦਰ ਸਰਕਾਰ ਨੇ ਕਾਨੂੰਨ ਨਹੀਂ ਬਣਾਇਆ ਹੁਣ ਸਾਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਇਸ ਘਟਨਾ ਤੋਂ ਬਾਅਦ ਕਾਨੂੰਨ ਬਣਾਵੇਗੀ ਮੈਂ ਇਸ ਸਬੰਧ ਵਿੱਚ ਕੇਂਦਰ ਸਰਕਾਰ ਨੂੰ ਚਿੱਠੀ ਲਿਖ ਰਿਹਾ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਕਿਹਾ ਸੀ ਕਿ ਜਿੱਦਾਂ ਆਪਾਂ ਵੋਟਾਂ ਮੰਗਣ ਜਾਂਦੇ ਆ ਇਦਾਂ ਲੋਕਾਂ ਦੇ ਕੰਮ ਕਰਨ ਜਾਣਾ ਭਗਵੰਤਬਾਨ ਸਰਕਾਰ ਤੁਹਾਡੇ ਦਵਾਰ ਤੇ ਮੈਂ ਸਾਰੇ ਪੰਜਾਬ ਦਾ ਮੁੱਖ ਆਪਣਾ ਸਿਹਤ ਮੰਤਰੀ ਹੋਊਗਾ ਲੇਕਿਨ ਮੈਂ ਦਦਰਾਲੇ ਵਾਲਿਆਂ ਦਾ ਇਹਨਾਂ ਪਿੰਡਾਂ ਦਾ ਆਪਣੇ 60 ਪਿੰਡਾਂ ਦਾ ਆਪਣੇ ਮਹੱਲਿਆਂ ਦਾ ਮੈਂ ਉਹਨਾਂ ਦਾ ਐਮਐਲਏ ਹਾਂ ਸੋ ਮੈਂ ਵੀ ਇਹਨਾਂ ਦਾ ਬਤੌਰ ਐਮਐਲਏ ਆ ਕੇ ਵੀ ਸਾਰੇ ਲੋਕ ਸੁਣ ਰਿਹਾ ਸਾਰੇ ਅਫਸਰ ਮਿਲਣ ਆਏ ਆ ਜੀ ਸਾਰੇ ਵਿਭਾਗਾਂ ਦੇ ਕੰਮ ਆਉਣ ਦਾ ਔਰ ਜਿਹੜੇ ਹੋ ਰਹੇ ਆ ਜਿਹੜੀਆਂ ਗਰੰਟਾ ਚਾਹੀਦੀਆਂ ਉਹਦੀ ਲਿਸਟ ਬਣਾ ਰਹੇ ਆ ਜਿਹੜੇ ਉਹਨਾਂ ਦੇ ਕੰਮ ਸਾਲਾਂ ਵੱਧ ਹੀ ਨਹੀਂ ਹੋਏ ਇਹਨਾਂ ਦੇ ਪਿੰਡ ਦੀ ਜਿਹੜੀ ਸੜਕ ਹੈ ਇਥੋਂ ਤਨੌਰੇ ਨੂੰ ਜਾਂਦੀ ਆ ਉਹ ਆਜ਼ਾਦੀ ਤੋਂ ਬਾਅਦ 75 ਸਾਲ ਚ ਨਹੀਂ ਬਣੀ ਲੇਕਿਨ ਮੈਂ ਬੀੜਾ ਚੁੱਕਿਆ ਵੀ ਉਹਨਾਂ ਆਪਾਂ ਇੱਕ ਸਾਲ ਤੋਂ ਉਹਨੂੰ ਲਾਈਏ ਕੰਢੇ ਲਾਈਏ ਉਹਨੂੰ ਬਣਾਈਏ ਤੇ ਇਮੀਡੀਏਟ ਉਹਦੀ ਮੈਂ ਰਿਪੇਅਰ ਕਰਵਾ ਕੇ ਦੇ ਰਿਆ ਸੀ ਉਹ ਉਹਨੂੰ ਉਹਦੇ ਟਰੈਕਟਰ ਚ ਲੰਘਦਾ ਹੋ ਜਾਏ ਗੱਡੀ ਲੰਘਦੀ ਹੋ ਜਾਏ ਤੇ ਲੇਕਿਨ ਉਹ ਪੱਕੀ ਹੋ ਜਾਊਗਾ ਮੈਂ ਬਹੁਤ ਜਲਦੀ ਪੱਕੀ ਕਰਾ ਕੇ ਰਿਆਂਗਾ ਤੇ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਪੀਣ ਵਾਲਾ ਪਾਣੀ ਆ ਜੀ ਪਿੰਡ ਜਾਹੇ ਇਹਨਾਂ ਦੇ ਸਕੂਲ ਦੀ ਗੱਲ ਆ ਕੋਈ ਕਮਰਾ ਬਣਨਾ ਬਾਉਂਡਰੀ ਵਾਲ ਬਣਨੀ ਆ ਗੇਟ ਲੱਗਣਾ ਆਂਗਣਵਾੜੀ ਨਵੀਆਂ ਬਣਾ ਕੇ ਦੇਣੀਆਂ ਉਹਦੇ ਵਾਸਤੇ ਜਗ੍ਹਾ ਦੀ ਚਾਹੀਦੀ ਆ ਪਿੰਡ ਦੇ ਵਿੱਚ ਦਵਾਈ ਕਿਸ ਤਰ੍ਹਾਂ ਆਣੀ ਆ ਮੈਂ ਮੋਬਾਈਲ ਮੈਡੀਕਲ ਯੂਨਿਟ ਦਾ ਬੰਦੋਬਸਤ ਕੀਤਾ ਬਾਅਦ ਵਿੱਚ ਜਿਹੜਾ ਅੱਡੇ ਦੇ ਉੱਤੇ ਅਸੀਂ ਆਮ ਆਦਮੀ ਕਲੇਨੇ ਖੋਲਾਂਗੇ ਜਿਹਦੇ ਨਾਲ 4-5 6 ਪਿੰਡਾਂ ਨੂੰ ਫਾਇਦਾ ਹੋਏਗਾ ਘੱਟੋ-ਘੱਟ ਵੀ 8-10 ਹਜ਼ਾਰ ਲੋਕਾਂ ਨੂੰ ਉਸ ਨਾਲ ਫਾਇਦਾ ਹੋਵੇਗਾ ਸੋ ਇਹ ਸਾਰੇ ਕੰਮ ਜਿਹੜੇ ਅਸੀਂ ਕਰ ਰਹੇ ਆ ਲੋਕਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ 6-8 ਮਹੀਨੇ ਬਾਅਦ ਮੇਰਾ ਗੜਾ ਹੋਇਆ ਕਰੇਗਾ ਜੀ ਗਾਂਢ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਡਾਕਟਰ ਪੰਜਾਬ ਦੇ ਵੀ ਸਟ੍ਰਾਈਕ ਤੇ ਚੱਲ ਰਹੇ ਨੇ ਸਾਰੇ ਦੇਸ਼ ਦੇ ਡਾਕਟਰ ਐਸਵੇਲੇ 7ਵਾਂ ਚਾ ਜੀ ਮੈਂ ਵੀ 7ਵਾਂ ਚਾ ਮੈਂ ਵੀ ਡਾਕਟਰ ਹਾਂ ਔਰ ਮੈਂ ਉਹਨਾਂ ਡਾਕਟਰਾਂ ਦੇ ਵਿੱਚੋਂ ਇੱਕ ਹਾਂ ਜਿਨ੍ਹਾਂ ਨੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ 2017-18 ਦੇ ਵਿੱਚ ਕੇਂਦਰ ਦੀ ਸਰਕਾਰ ਨੂੰ ਕਿਹਾ ਸੀ ਇਹੋ ਜਿਹਾ ਕਾਨੂੰਨ ਬਣਾਓ ਕਿ ਜਿਹੜਾ ਤੇਆ ਪੈਣਾ ਤੇ ਮੈਡੀਕਲ ਪ੍ਰੈਫੈਸ਼ਨਲ ਤੇ ਡਾਕਟਰਾਂ ਦੇ ਨਰਸਾਂ ਤੇ ਸਟਾਫ ਤੇ ਹਮਲਾ ਕਰਦਾ ਉਹਦੀ ਜਮਾਨਤ ਨਹੀਂ ਹੋਊਗੀ ਜੀ ਠੀਕ ਹੈ ਜੀ ਉਹ ਉਹਨਾਂ ਨੇ ਕਾਨੂੰਨ ਬਣਾਇਆ ਨਹੀਂ ਹੈ ਮੈਨੂੰ ਉਮੀਦ ਹੈ ਕਿ ਹੁਣ ਬਣਾਣਗੇ ਉਹ ਉਹਦੇ ਵਾਸਤੇ ਵੀ ਮੈਂ ਚਿੱਠੀ ਲਿਖ ਰਿਹਾ ਜੀ ਮੈਂ ਸੋਮਵਾਰ ਨੂੰ 3:30 ਵਜੇ ਪੰਜਾਬ ਭਵਨ ਦੇ ਵਿੱਚ ਜਿੰਨੀਆਂ ਮੈਡੀਕਲ ਦੀਆਂ ਡਾਕਟਰਾਂ ਦੀਆਂ ਨਰਸਾਂ ਅਸੋਸੀਏਸ਼ਨ ਉਹਨਾਂ ਦੀ ਮੀਟਿੰਗ ਬੁਲਾ ਲਈ ਆ ਉਹਨਾਂ ਨੂੰ ਰੀਸ਼ੋਰ ਕਰੂੰਗਾ ਜੋ ਜੋ ਚੇਂਜਸ ਕਰਨਗੇ ਜੋ ਜੋ ਉਹਨਾਂ ਨੂੰ ਉਹਨਾਂ ਦੇ ਕਰਸਰ ਹੋਣਗੇ ਸਾਰਿਆਂ ਦੇ ਕੰਮ ਕਰਕੇ ਸਾਰੇ ਮਸਲੇ ਡਾਕਟਰ ਜਦੋਂ ਮਰੀਜ਼ ਦਾ ਇਲਾਜ ਕਰਨਗੇ ਰੱਬ ਦਾ ਰੂਪ ਹੈ ਉਹਨਾਂ ਦੇ ਮਨ ਚ ਕੋਈ ਡਰ ਨਹੀਂ ਆਉਣਾ ਚਾਹੀਦਾ ਮੇਰੇ ਤੇ ਹਮਲਾ ਨਾ ਹੋ ਜਾਏ ਜੀ ਇਹ ਡਰ ਉਹਨਾਂ ਦਾ ਕੱਢਾਂਗੇ ਜੀ ਆਪਾਂ ਹਰ ਹਰ ਜਿਹੜਾ ਹੀਲਫਸੀ ਲੋ ਦੇ ਵਾਸਤੇ ਕਰਾਂਗੇ ਜਿਹੜੀ ਉਸ ਲੜਕੀ ਨਾਲ ਦਰਿੰਦਗੀ ਹੋਈ ਹੈ ਉਹਦੇ ਵਾਸਤੇ ਸਖਤ ਤੋਂ ਸਖਤ ਤਰ੍ਹਾਂ ਉਹਨੂੰ ਫਾਂਸੀ ਦੀ ਸਜ਼ਾ ਜਿੰਨੀ ਜ਼ਰ ਨਹੀਂ ਆਂਦੀ ਉਹਦੇ ਮਾਪੇ ਬਾਬ ਨੂੰ ਤਾਂ ਕੀ ਜਾਣੀ ਆ ਮੇਰੇ ਦਿਨ ਨੂੰ ਚਾਰ ਨਹੀਂ ਆਇਆ ਕੋਈ ਨੀਰ ਮੰਨ ਲਓ ਸਾਰੇ ਅਸੀਂ ਸਤਵੇਂ ਚਾ ਸਾਰੀ ਨੇਸ਼ਨ ਇਹ ਸਾਡੇ 140 ਕਰੋੜ ਜਿਹੜੇ ਭਾਰਤੀ ਜਿਹੜੇ ਆਪਣਾ ਉਹਨੂੰ ਕਹਿੰਦੇ ਆ ਜਿਹੜੇ ਭਾਰਤ ਤੇ ਮਾਣ ਮਹਿਸੂਸ ਕਰਦੇ ਆ ਉਹਨਾਂ ਵਾਸਤੇ ਡੁੱਬ ਮਾਰਨ ਵਾਲੀ ਗੱਲ ਆ ਸ਼ਰਮ ਵਾਲੀ ਗੱਲ ਆ ਸਾਡੇ ਸਾਰਿਆਂ ਵਾਸਤੇ ਸਾਡੀਆਂ ਸਰਕਾਰਾਂ ਵਾਸਤੇ ਵੀ ਔਰ ਸਾਡੇ ਜਿਹੜਾ ਸਮਾਜ ਆ ਉਹਦੇ ਉਹਦੇ ਵਾਸਤੇ ਵੀ ਸਮਾਜ ਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ ਉਹਦਾ ਵੀ ਅਸੀਂ ਬੰਦੋਬਸਤ ਕਰਾਂਗੇ ਤੁਹਾਡੇ ਸਾਰਿਆਂ ਨਾਲ ਮਿਲ ਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਹ ਦੁੱਖ ਦੀ ਘੜੀ ਆ ਆਪਾਂ ਉਸ ਪਰਿਵਾਰ ਦਾ ਖੜੀ ਮੇਰੀ ਹਮਦਰਦੀ ਉਹਨਾਂ ਦੇ ਨਾਲ ਆ ਉਹਨਾਂ ਦਾ ਅਸਹਿ ਦੁੱਖ ਆ ਇਹ ਅਸਹਿ ਇਹ ਸੰਗਠਨ ਨੇ ਭਾਰਤ ਸਰਕਾਰ ਨੂੰ ਚੇਤਾਵਨੀ ਦਿੱਤੀ ਜੀ ਕਿ 50 ਕਰੋੜ ਲੀਟਰ ਦੁੱਧ ਨਕਲੀ ਵਿਕ ਰਹੇ ਹਾਂ ਰੋਜ਼ ਭਾਰਤ ਦੇ ਵਿੱਚ ਜੀ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਤੁਸੀਂ ਨਾ ਇੱਕ ਬਹੁਤ ਨੇਕ ਕੰਮ ਕਰੋਗੇ ਜੀ ਮੈਨੂੰ ਇੱਕ ਦੋ ਪੱਤਰਕਾਰਾਂ ਨੇ ਇਨਫਰਮੇਸ਼ਨ ਦਿੱਤੀ ਸੀ ਕਿ ਫਲਾਨੀ ਜਗ੍ਹਾ ਤੇ ਨਸ਼ੇ ਵਿਕਦੇ ਆ ਮੈਂ ਵੀ ਜਿਹੜੀ ਐਕਸ਼ਨ ਕਰਾਤਾ ਤੁਸੀਂ ਆਪਾਂ ਥਿੰਕ ਗਲੋਬਲੀ ਬਟ ਟ੍ਰੈਕਟ ਲੋਕਲੀ ਤੁਸੀਂ ਮੈਨੂੰ ਇਨਫਰਮੇਸ਼ਨ ਦਿਓ ਜਿਹੜਾ ਪਟਿਆਲੇ ਦੇ ਵਿੱਚ ਵੀ ਫਲਾਨੀ ਜਗ੍ਹਾ ਤੇ ਨਕਲੀ ਦੁੱਧ ਬਣਦਾ ਪਨੀਰ ਬਣਦਾ ਇੱਥੇ ਵਿਕਦਾ ਇੱਥੇ ਮਸਾਲੇ ਨਕਲੀ ਬਣਦੇ ਆ ਅੱਗੇ ਮੇਰੇ ਤੇ ਛੱਡ ਦਿਓ ਉਹ ਬੰਦੇ ਤੁਹਾਨੂੰ ਲੱਭਣਗੇ ਨਹੀਂ ਮੁੜ ਕੇ ਜੀ ਮਾਲਾ ਜਿਹੜਾ ਜਿਹੜੇ ਜਿਹੜੇ ਬੰਦੇ ਲੋਕਾਂ ਦੀ ਸਿਹਤ ਨਾਲ ਖਲਵਾੜ ਕਰਦੇ ਆ ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ ਚਾਹੇ ਉਹ ਨਕਲੀ ਦੁੱਧ ਦੀ ਗੱਲ ਹੋਵੇ ਸੰਥੈਟਿਕ ਪਨੀਰ ਦੀ ਗੱਲ ਹੋਵੇ ਮੈਂ ਉਹਨਾਂ ਨੂੰ ਬਿਲਕੁਲ ਮਾਫ ਨਹੀਂ ਕਰੂੰਗਾ ਜ਼ੀਰੋ ਟੋਲਰੈਂਸ ਹੈ ਜੀ ਅਕਾਲੀ ਦਾਲ ਆਪਣੇ ਜਾਲ ਚੁੱਲ ਗਿਆ ਹੋਇਆ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ ਜੀ ਮੈਂ ਤਾਂ ਮੈਨੂੰ ਤਾਂ ਦੁੱਖ ਹੁੰਦਾ ਜੀ ਮੇਰਾ ਨਾਨਾ ਅਕਾਲੀ ਸੀ ਜੀ ਉਹ ਆਜ਼ਾਦੀ ਦੀ ਲੜਾਈ ਚ ਪਹਿਲਾਂ ਜਿਲ ਗਿਆ ਮੇਰਾ ਬਾਪ ਜਿਹੜਾ ਸੀਗਾ ਪੰਜਾਬੀ ਸੂਬੇ ਲਈ ਮੈਂ ਛੋਟਾ ਜਿਹਾ ਬੱਚਾ ਹੁੰਦਾ ਸੀਗਾ ਜੀ ਅਸੀਂ ਬਹੁਤ ਕਸ਼ਟ ਚ ੱਲਿਆ ਜੀ ਸਾਡੇ ਘਰੇ ਰੇਡ ਆਉਂਦੇ ਸੀ ਪੁਲਿਸ ਆਂਦੀ ਹੁੰਦੀ ਸੀ ਜੀ ਸਾਡੀਆਂ ਕੁਰਕੀਆਂ ਹੁੰਦੀਆਂ ਹੁੰਦੀਆਂ ਸੀ ਜੀ ਮੈਂ ਛੋਟਾ ਜਿਹਾ ਹੁੰਦਾ ਸੀ ਮੈਂ ਪੁਲਸੀਆਂ ਨਾਲ ਲੜਦਾ ਸੀਗਾ ਇਹਦਾ ਜਿਹੜਾ ਮਾਨਮਤਾ ਇਤਿਹਾਸ ਹੈ ਨਾ ਜੀ ਇਹ ਪਿੱਛੇ ਨੂੰ ਚਾਤੀ ਮਾਰ ਰਹੇ ਨੇ ਕੀ ਕਰ ਰਿਹਾ ਜੀ ਕਾਲੀਦਾਲ ਕਿੱਥੇ ਪਹੁੰਚ ਗਿਆ ਕਿਉਂ ਪਹੁੰਚਾਇਆ ਇੱਥੇ ਇਹ ਉਹਨਾਂ ਦਾ ਇੰਟਰਨਲ ਕੰਮ ਹੈ ਜੀ ਉਹਨਾਂ ਦੀ ਪਾਰਕ ਦੀ ਸੋਚਣੇ ਦੇ ਬਾਰੇ